ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਚਪੜਚਿੜੀ ਦੀ ਜੰਗ ਕਿਉਂ ਹੋਈ ਸੀ। ਸੰਗਤ ਜੀ, ਇਹ ਜੰਗ ਸੀ ਪਿਆਰ ਦੀ, ਪਸ਼ਚਾਤਾਪ ਦੀ ਅਤੇ ਗੁਰੂ ਨਾਲ ਨਿਭਾਉਣ ਦੀ। ਸੰਨ 1705 ਈਸਵੀ ਵਿੱਚ ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਛੱਡਣ ਦੇ ਲਈ ਮਜਬੂਰ ਹੋਏ, ਤਾਂ ਰਸਤੇ ਦੇ ਵਿੱਚ ਕੁਝ ਕੁ ਸਿੰਘ ਥੱਕ ਚੁੱਕੇ ਸਨ ਅਤੇ ਉਹਨਾਂ ਨੇ ਲਿਖਤੀ ਰੂਪ ਵਿੱਚ ਗੁਰੂ ਪਾਤਸ਼ਾਹ ਜੀ ਨੂੰ ਬੇਦਾਵਾ ਦੇ ਦਿੱਤਾ ਅਤੇ ਗੁਰੂ ਨਾਲੋਂ ਰਿਸ਼ਤਾ ਤੋੜ ਦਿੱਤਾ। ਪਰ ਸੰਗਤ ਜੀ, ਜਦੋਂ ਇਹ ਸਿੰਘ ਗੁਰੂ ਪਾਤਸ਼ਾਹ ਜੀ ਨੂੰ ਬੇਦਾਵਾ ਦੇ ਕੇ ਆ ਗਏ, ਤਾਂ ਇਸ ਗੱਲ ਦਾ ਪਤਾ ਮਾਈ ਭਾਗੋ ਨੂੰ ਲੱਗਾ। ਤਾਂ ਉਹਨਾਂ ਨੇ ਉਹਨਾਂ ਸਿੰਘਾਂ ਨੂੰ ਆਖਿਆ ਕਿ ਭਾਈ ਸਿੰਘੋ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਦਾ ਪ੍ਰਸ਼ਾਦਾ ਛਕਿਆ ਹੈ ਅਤੇ ਤੁਹਾਨੂੰ ਕੋਈ ਹੱਕ ਨਹੀਂ ਹੈ ਕਿ ਤੁਸੀਂ ਗੁਰੂ ਨਾਲੋਂ ਨਾਤਾ ਤੋੜੋ। ਤਾਂ ਮਾਈ ਭਾਗੋ ਦੀ ਇਹ ਗੱਲ ਸੁਣ ਕੇ ਉਹਨਾਂ ਸਿੰਘਾਂ ਦੇ ਮਨ ਦੇ ਵਿੱਚ ਪਛਤਾਵਾ ਹੋਣ ਲੱਗਾ। ਤਾਂ ਉਹ ਸਿੰਘ ਰੋ ਰੋ ਕੇ ਮਾਈ ਭਾਗੋ ਦੇ ਕੋਲੋਂ ਮੁਆਫੀ ਮੰਗਣ ਲੱਗੇ ਅਤੇ ਚਪੜਚਿੜੀ ਦੇ ਮੈਦਾਨ ਵਿੱਚ ਗੁਰੂ ਦੀ ਰੱਖਿਆ ਦੇ ਲਈ ਲੜਨ ਦੀ ਕਸਮ ਚੁੱਕੀ। ਸੰਗਤ ਜੀ, ਉੱਥੇ ਇਹਨਾਂ ਸਿੰਘਾਂ ਦੇ ਮੌਤ ਸਾਹਮਣੇ ਖੜ੍ਹੀ ਸੀ, ਪਰ ਇਹਨਾਂ ਦੇ ਮਨ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਭੈ ਨਹੀਂ ਸੀ। ਇਹ 40 ਸਿੰਘ ਮੁਗਲ ਫੌਜ ਦੇ ਨਾਲ ਲੜ ਰਹੇ ਸਨ ਅਤੇ ਇੱਕ ਇੱਕ ਕਰਕੇ ਸ਼ਹੀਦ ਹੋ ਰਹੇ ਸਨ। ਸੰਗਤ ਜੀ, ਜਦੋਂ ਇੱਕ ਸਿੰਘ ਆਖਰੀ ਸਾਹ ਲੈ ਰਿਹਾ ਸੀ, ਤਾਂ ਗੁਰੂ ਪਾਤਸ਼ਾਹ ਜੀ ਨੇ ਉਸ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ ਅਤੇ ਸਿਰ ਤੇ ਹੱਥ ਰੱਖ ਕੇ ਆਖਿਆ ਕਿ ਸਿੰਘਾ, ਤੂੰ ਨਹੀਂ ਮਰਿਆ, ਤੂੰ ਤਾਂ ਅਮਰ ਹੋ ਗਿਆ ਹੈ। ਤਾਂ ਉੱਥੇ ਫਿਰ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਸਿੰਘਾਂ ਦਾ ਬੇਦਾਵਾ ਪਾੜ ਦਿੱਤਾ ਤੇ ਬਚਨ ਦਿੱਤਾ ਕਿ ਇਹ ਸਿੰਘ ਗਏ ਨਹੀਂ ਹਨ, ਇਹ ਤਾਂ ਮੁਕਤ ਹੋ ਗਏ ਹਨ। ਗੁਰੂ ਪਾਤਸ਼ਾਹ ਜੀ ਨੇ ਇਹਨਾਂ ਸਿੰਘਾਂ ਨੂੰ ਫਿਰ 40 ਮੁਕਤਿਆਂ ਦਾ ਦਰਜਾ ਦਿੱਤਾ। ਆਓ ਸੰਗਤ ਜੀ, ਆਪਾਂ ਵੀ ਆਪਣੇ ਪਾਪਾਂ ਦਾ ਪਸ਼ਚਾਤਾਪ ਕਰੀਏ ਅਤੇ ਗੁਰੂ ਦੇ ਨਾਲ ਨਿਭਾਈਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ? ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਗੇ ਆਉਣ ਵਾਲੀ ਸਾਖੀ ਕਿਸ ਕਿਸ ਗੁਰੂ ਬਾਰੇ ਬਣਾਈਏ, ਕਿਰਪਾ ਕਰਕੇ ਜ਼ਰੂਰ ਦੱਸਣਾ ਅਤੇ ਇਸ ਤਰ੍ਹਾਂ ਦੀਆਂ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।